ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 25 ਤੋਂ ਲੈ ਕੇ 31 ਮਾਰਚ ਤੱਕ ਦੀ ਮੌਸਮ ਅਪਡੇਟ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਜੀ। ਆਉਣ ਵਾਲੇ 6-7 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਆਜੋ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਹੁਣ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੀ ਗੱਲ ਕਰੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ। ਪੱਛਮੀ ਸਿਸਟਮ ਜਿਹੜਾ ਪ੍ਰਭਾਵਿਤ ਕਰ ਰਿਹਾ ਸੀ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਜਿਹੜਾ ਆ ਪਾਰ ਕਰ ਚੁੱਕਿਆ। ਹਾਲਾਂਕਿ ਪੱਛਮੀ ਉੱਤਰ ਪ੍ਰਦੇਸ਼ ਔਰ ਦਿੱਲੀ ਦੇ ਕੁਝ ਖੇਤਰਾਂ ਦੇ ਵਿੱਚ ਨਾਲ ਲੱਗਦੇ ਹਰਿਆਣੇ ਦੇ ਕੁਝ ਇੱਕ ਦੋ ਖੇਤਰਾਂ ਦੇ ਵਿੱਚ ਹਾਲੇ ਵੀ ਐਕਟਿਵ ਹੈ ਤੇ ਅੱਗੇ ਲੰਘਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਸੋ ਅੱਜ ਰਾਤ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਰਹੇਗਾ, ਕਿਤੇ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਆਉਣ ਵਾਲੇ ਜੇਕਰ 6-7 ਦਿਨਾਂ ਦੀ ਗੱਲ ਕਰੀਏ, ਜੋ ਕਿ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 25 ਤਰੀਕ ਨੂੰ ਯਾਨੀ ਕਿ ਕੱਲ੍ਹ ਪੱਛਮ ਜਿਹੜੀ ਆ ਚੱਲਦੀ ਰਹੇਗੀ, ਪੱਛਮੀ ਉੱਤਰੀ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ, ਕੋਈ ਖਾਸਾ ਪ੍ਰਭਾਵ ਹੈ ਮੌਸਮ ਦੇ ਉੱਤੇ ਨਹੀਂ ਪਏਗਾ ਅਤੇ ਮੌਸਮ ਆਪਣਾ ਸਾਫ਼ ਰਹੇਗਾ। 26 ਤਰੀਕ ਨੂੰ ਬੱਦਲਵਾਈ ਫਿਰ ਤੋਂ ਬਣ ਸਕਦੀ ਹੈ ਜੀ, ਪੰਜਾਬ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਨੂੰ ਕਵਰ ਕਰੇਗੀ ਔਰ 26, 27, 28, 29 ਤਰੀਕ ਯਾਨੀ ਕਿ ਜਿਹੜੇ ਜਿਹੜੇ 3-4 ਦਿਨ ਹੋਣਗੇ ਇਹ ਬੱਦਲਵਾਈ ਵਾਲੇ ਹੋਣਗੇ। ਸੋ ਪੰਜਾਬ ਦੇ ਵਿੱਚ ਜਿਹੜੇ ਅਖੀਰਲੇ 2-3 ਦਿਨ ਹੋਣਗੇ ਮਾਰਚ ਦੇ, ਯਾਨੀ ਕਿ 28, 29, 30, 31 ਨੂੰ ਮੌਸਮ ਕਰਵਟ ਲੈ ਸਕਦਾ ਹੈ ਜੀ ਅਤੇ ਹਲਕੇ ਮੀਂਹ ਜਿਹੜੇ ਆ ਫਿਰ ਤੋਂ ਦਰਜ ਹੋ ਸਕਦੇ ਨੇ। ਸੋ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ 31 ਮਾਰਚ ਤੱਕ ਅਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਸਕਦੇ ਹੋ। ਸੋ ਜੋ ਅੰਕੜੇ ਇਹ ਜਾਰੀ ਕੀਤੇ ਗਏ ਨੇ, ਫਿਲਹਾਲ ਕੋਈ ਕਿਸੇ ਤਰ੍ਹਾਂ ਦੇ ਅਲਰਟ ਹੈ ਜਿਹੜੇ ਜਾਰੀ ਨਹੀਂ ਕੀਤੇ ਗਏ। ਹਾਲਾਂਕਿ ਅੱਜ ਹਰਿਆਣਾ, ਚੰਡੀਗੜ੍ਹ ਦੇ ਵਿੱਚ ਔਰ ਯੈਲੋ ਅਲਰਟ ਜਿਹੜੇ ਆ ਜਾਰੀ ਸੀਗੇ ਜੀ। ਆਉਣ ਵਾਲੇ ਦਿਨਾਂ ਲਈ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ, ਕੋਈ ਅਲਰਟ ਨਹੀਂ ਅਤੇ ਫਿਲਹਾਲ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਹੈ 28 ਤਰੀਕ ਤੋਂ ਆਉਣੀ ਸ਼ੁਰੂ ਹੋ ਜਾਏਗੀ ਅਤੇ 31 ਮਾਰਚ ਤੱਕ ਮੌਸਮ ਹੈ ਜਿਹੜਾ ਬੱਦਲਵਾਈ ਵਾਲਾ ਰਹੇਗਾ ਅਤੇ ਹਲਕੇ ਮੀਂਹ ਬੂੰਦਾਬਾਂਦੀ ਜਿਹੜੀ ਆ ਹੋ ਸਕਦੀ ਹੈ, ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ। ਹਾਲਾਂਕਿ ਟੈਂਪਰੇਚਰ ਦੇ ਵਿੱਚ 1-2 ਡਿਗਰੀ ਦੀ ਗਿਰਾਵਟ ਜਿਹੜੀ ਅੱਜ ਆਈ ਹੈ ਅਤੇ ਆਉਣ ਵਾਲੇ 1-2 ਦਿਨਾਂ ਤੱਕ ਫਿਰ ਤੋਂ ਟੈਂਪਰੇਚਰ ਤਾਂ ਜਾਏਗਾ ਅਤੇ 28 ਤਰੀਕ ਨੂੰ ਫਿਰ ਤੋਂ ਜਿਹੜੀ ਆ ਗਿਰਾਵਟ ਟੈਂਪਰੇਚਰ ਦੇ ਵਿੱਚ ਆ ਸਕਦੀ ਹੈ। ਸੋ ਅਸੀਂ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।